ਸੋਚ ਤੇ ਪਹਿਰਾ ਦਿਆਂਗੇ ਠੋਕ। ਮਈ ਦਿਨ ਦੇ ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ। ਮਈ ਦਿਨ ਦੇ ਸ਼ਹੀਦੋ, ਤੁਹਾਡਾ ਕਾਜ ਅਧੂਰਾ। ਲਾ ਕੇ ਜਿੰਦੜੀਆਂ ਕਰਾਂਗੇ। ਮਈ ਦਿਨ ਦੇ ਸ਼ਹੀਦੋ, ਤੁਹਾਡਾ ਕਾਜ ਅਧੂਰਾ। ਲਾ ਕੇ ਜਿੰਦੜੀਆਂ ਕਰਾਂਗੇ। ਮਈ ਦਿਨ ਦੇ ਸ਼ਹੀਦ ਅਮਰ ਰਹਿਣ, ਅਮਰ ਰਹਿਣ, ਅਮਰ। ਮਈ ਦਿਨ ਦੇ ਸ਼ਹੀਦ ਅਮਰ ਰਹਿਣ, ਅਮਰ ਰਹਿਣ, ਅਮਰ ਰਹਿਣ। ਦੁਨੀਆ ਭਰ ਦੇ ਮਿਹਨਤ ਕਸ਼ੋ, ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ। ਦੁਨੀਆ ਭਰ ਦੇ ਕਾਮਿਓ, ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤ ਦਾ ਲੁਟੇਰਾ ਤੇ ਜਾਬਰ ਢਾਂਚਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤ ਦੇ ਲੁਟੇਰੇ ਮੁਰਦਾਬਾਦ, ਮੁਰਦਾਬਾਦ।
ਇਕੱਤਰ ਹੋਏ ਆ ਸਾਡੇ ਉਹਨਾਂ ਫੋਰ ਫਾਦਰ ਨੂੰ, ਵਡੇਰਿਆਂ ਨੂੰ, ਜੋ ਸਾਡੀਆਂ ਪੀੜ੍ਹੀਆਂ ਦੀ ਹੋਣੀ ਨੂੰ ਨਿਰਧਾਰਤ ਕਰਦੇ ਸੀ ਕਿ ਆਉਣ
ਇਹ ਵੀ ਮੰਗ ਕਰਦੇ ਆ ਕਿ ਜੋ ਮਜ਼ਦੂਰ ਆ, ਉਹ ਇੱਕ ਸਰਕਾਰ ਦੀ ਰੀੜ੍ਹ ਦੀ ਹੱਡੀ ਆ। ਚਾਹੇ ਸਰਕਾਰ ਦੀ ਕਹਿ ਲਓ, ਚਾਹੇ ਆਪਣੇ ਮੇਨ ਜੋ ਸਰਮਾਏਦਾਰ ਉਹਨਾਂ ਦੀ ਇੱਕ ਰੀੜ੍ਹ ਦੀ ਹੱਡੀ ਆ। ਮਜ਼ਦੂਰਾਂ ਤੋਂ ਬਿਨਾਂ ਕੋਈ ਕੰਮ ਨਹੀਂ ਕੀਤਾ ਜਾਂਦਾ। ਬੇਸ਼ੱਕ ਅੱਜ ਕੱਲ੍ਹ ਮਸ਼ੀਨਰੀ ਯੁੱਗ ਆ ਗਿਆ।
ਹੋ ਗਏ ਇੱਕ ਸੌ ਉਨਤਾਲੀ ਵਰ੍ਹੇ। ਹਰ ਸਾਲ ਮਨਾਇਆ ਜਾਂਦਾ ਬਿਨਾਂ ਨਾਗਾ ਪੂਰੀ ਦੁਨੀਆ ਦੇ ਵਿੱਚ, ਔਰ ਜਿਹੜੇ ਦੇਸ਼ਾਂ 'ਚ ਮਨਾਇਆ ਜਾਂਦਾ ਉਹਨਾਂ ਦੀ ਗਿਣਤੀ ਹਰ ਸਾਲ ਵੱਧਦੀ ਜਾਂਦੀ ਹੈ। ਹੁਣ ਇੱਥੇ ਪਹੁੰਚ ਗਈ। ਇਹ ਕੋਈ ਦੁਨੀਆ ਦਾ ਦੇਸ਼ ਹੈ ਹੀ ਨਹੀਂ ਜਿੱਥੇ ਨਾ ਮਨਾਇਆ ਜਾਂਦਾ ਹੋਵੇ। ਇਸ ਕਰਕੇ ਇਹ ਕਹਿਣਾ ਜਿਹੜਾ ਹੈਗਾ ਇਨਸਾਫ ਨਹੀਂ ਹੋਊਗਾ। ਸੋ ਇਸ ਕਰਕੇ ਅੱਜ ਉਹ ਗੱਲਾਂ ਨਹੀਂ ਆਪਾਂ ਕਰਨੀਆਂ ਜਿਹੜੀਆਂ ਤਿੰਨ ਸੌ ਚੌਂਹਠ ਦੇ ਰੋਜ਼ ਕਰਦੇ ਆ। ਆਹ ਮੰਗ ਸਾਡੀ ਮੰਨ ਲਓ, ਆਹ ਮੰਗ ਮੰਨ ਲਓ। ਇਹ ਮੰਗਾਂ ਮੰਨਣ ਦਾ ਦਿਨ ਨਹੀਂ, ਇਹ ਐਲਾਨ।
ਇਹਨਾਂ ਦੀਆਂ ਫੈਕਟਰੀਆਂ ਗਾਹਾਂ ਸਾਨੂੰ ਪਾਣੀ ਵੀ ਮੁੱਲ ਦੇਣ ਨੂੰ ਔਰ ਗਾਹਾਂ ਗਾਹਾਂ ਮਜਬੂਰ ਕਰ ਰਹੇ। ਇਹਨਾਂ ਦੀਆਂ ਨੀਤੀਆਂ ਦੇਖੋ ਕਿਹੋ ਜਿਹੀਆਂ। ਆਹ ਰੇਤਾ ਹੁੰਦਾ ਸੀ ਕੱਕਾ, ਮਤਲਬ ਇਹ ਮੁਫਤ ਭਰ ਕੇ ਲਿਆਉਂਦੇ ਹੁੰਦੇ। ਇਹ ਕਿੰਨੇ ਕਿੰਨੇ ਰੁਪਈਆਂ ਦੇ ਵਿੱਚ ਆਉਣ ਲੱਗਾ ਸਾਡੇ ਤੇ। ਇਹਨਾਂ ਦਾ ਦੇਖੋ ਸੋਚ ਕਿਹੋ ਜਿਹੀ ਰੱਖੀ ਹੈ ਸਾਨੂੰ ਮਾਰਨ ਖਾਤਰ, ਔਰ ਅਸੀਂ ਥੋੜ੍ਹੀ ਥੋੜ੍ਹੀ ਦਾਰੂ ਜਾਂ ਭੁੱਕੀ ਲੈ ਕੇ ਫੇਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਅੱਜ ਤੁਸੀਂ ਪਹੁੰਚੇ ਹੋ ਥਾਣਾ ਸਿਟੀ ਜਗਰਾਉਂ ਦੇ ਮੂਹਰੇ, ਪੱਕਾ ਮੋਰਚਾ ਜਿਹੜਾ ਲੱਗਿਆ ਹੋਇਆ ਉਹਦੇ ਵਿੱਚ ਮਈ ਦਿਵਸ ਦੇ ਉੱਤੇ, ਮਜ਼ਦੂਰ ਡੇ ਦੇ ਉੱਤੇ, ਕੀ ਕਹਿਣਾ ਤੁਹਾਡਾ?
ਹਾਂਜੀ, ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਤੇ ਮੇਰੇ ਨਾਲ ਸਾਡੇ ਜਥੇਬੰਦੀ ਦੇ ਸਿੰਘ ਹਾਜ਼ਰ ਸੀ ਤੇ ਨਾਲ ਦੀ ਨਾਲ ਅ, ਦਾਸ ਭਾਰਤੀ ਕਿਸਾਨ ਯੂਨੀਅਨ ਪੂਨਾ ਰਜਿਸਟਰਡ ਜਥੇਬੰਦੀ ਤੋਂ ਲੁਧਿਆਣਾ ਜ਼ਿਲ੍ਹੇ ਤੋਂ ਪ੍ਰਧਾਨ। ਸੋ ਇੱਥੇ ਸਾਡੀ ਤਿੰਨ ਸਾਲ ਤੋਂ ਲਗਭਗ ਸਾਡਾ ਜਿਹੜਾ ਇਹ ਧਰਨਾ ਚੱਲ ਰਿਹਾ ਵਾ ਭੈਣ ਕੁਲਵੰਤ ਕੌਰ ਦੇ ਉੱਪਰ ਹੋਏ ਜ਼ੁਲਮ ਅ, ਦਾ ਇਨਸਾਫ ਲੈਣ ਲਈ, ਇਹ ਵੱਖ-ਵੱਖ ਸਮੂਹਕ ਏਕਤਾ ਜੋ ਸਾਡੀਆਂ ਜਥੇਬੰਦੀਆਂ ਦੀ ਹੈਗੀ ਆ, ਤੇ ਉਹਦੇ ਮੁਤਾਬਕ ਹੀ ਅੱਜ ਸਾਡੀ ਜਥੇਬੰਦੀ ਦੀ ਇੱਥੇ ਸਾਡੀ ਅਸੀਂ ਸਮੇਤ ਸਿੰਘ ਅਸੀਂ ਹਾਜ਼ਰੀ ਭਰੀ ਆ, ਕਿਉਂਕਿ ਅੱਜ ਜੋ ਪਹਿਲੀ ਮਈ ਦਾ ਦਿਹਾੜਾ ਹੈਗਾ, ਇਹ ਮਈ ਦਿਵਸ ਨੂੰ ਅ, ਕਿਰਤੀ ਜਮਾਤ ਦੇ ਸ਼ਹੀਦਾਂ ਦਾ ਜੋ ਦਿਹਾੜੇ ਤੌਰ ਤੇ ਸਾਡੀਆਂ ਸਮੂਹਕ ਰੂਪ ਵਿੱਚ ਜਥੇਬੰਦੀਆਂ ਮਨਾਉਂਦੀਆਂ ਨੇ ਤੇ ਰਿਸਪੈਕਟਡ ਹੈਗੇ ਆ ਸਾਡੇ ਸ਼ਹੀਦ, ਜਿਨ੍ਹਾਂ ਨੇ ਕਿਰਤ ਕਰਦਿਆਂ ਹੋਇਆਂ ਆਪਣੇ ਹੱਕਾਂ ਤੇ ਮਾਰੇ ਜਾਣ ਤੇ ਹੱਕਾਂ ਤੇ ਕੁਚਲੇ ਜਾਣ ਤੇ ਉਹਨਾਂ ਨੇ ਸੰਘਰਸ਼ ਦਾ ਰਸਤਾ ਅਪਣਾਇਆ ਤੇ ਲੰਬੇ ਸੰਘਰਸ਼ ਉਹਨਾਂ ਨੇ ਲੜੇ ਨੇ, ਸਾਡੇ ਪ੍ਰੇਰਨਾ ਸਰੋਤ ਨੇ। ਸੋ ਇਸੇ ਤਰ੍ਹਾਂ ਹੀ ਮਤਲਬ ਦਾ ਸੇਮ ਕਹਿ ਸਕਦੇ ਆ ਕਿ ਸਾਡੇ ਵੀ ਸਿੱਖ ਕੌਮ ਦੇ ਜਿਹੜੇ ਸ਼ਹੀਦਾਂ ਨੇ ਮੁਲਕ ਨੂੰ ਆਜ਼ਾਦ ਕਰਾਇਆ, ਪਚਾਨਵੇਂ ਪਰਸੈਂਟ ਤੋਂ ਜ਼ਿਆਦਾ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ ਮੁਲਕ ਨੂੰ, ਇੰਡੀਆ ਨੂੰ ਆਜ਼ਾਦ ਕਰਵਾਉਣ ਲਈ। ਸੋ ਇਹ ਵੀ ਅਸੀਂ ਇੱਕ ਪਾਰਟ ਆਫ ਜਿਹੜੀ ਸਮੂਹਕ ਏਕਤਾ ਹੈਗੀ ਸਾਡੀ ਜਥੇਬੰਦੀਆਂ ਦੇ, ਉਹਦਾ ਅਸੀਂ ਹਿੱਸਾ ਬਣਦੇ ਹੋਏ ਅਸੀਂ ਇੱਥੇ ਹਾਜ਼ਰੀ ਭਰਦੇ ਹਾਂ। ਤੇ ਜਿੱਥੇ ਅਸੀਂ ਅੱਜ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦਾ ਆਏ ਸਾਲ ਅਹਿਦ ਕਰਦੇ ਹਾਂ ਤੇ ਹਾਜ਼ਰ ਰਹਿੰਦੇ ਹਾਂ ਅਸੀਂ, ਉੱਥੇ ਹੀ ਅਸੀਂ ਭੈਣ ਕੁਲਵੰਤ ਕੌਰ ਦਾ ਜਿਹੜਾ ਚੱਲ ਰਿਹਾ ਸਾਡਾ ਸੰਘਰਸ਼, ਉਹਦੀ ਲੰਬੀ ਜੋ ਕੜੀ ਹੈ ਉਹਦੇ ਨਾਲ ਪੱਕੇ ਤੌਰ ਤੇ ਸਾਡੀ ਜਥੇਬੰਦੀ ਜੁੜੀ ਹੋਈ ਹੈ। ਸੋ ਉਦੋਂ ਤੱਕ ਸਾਡੇ ਇਹ ਸੰਘਰਸ਼ ਜਾਰੀ ਰਹਿਣਗੇ ਜਦੋਂ ਤੱਕ ਸਾਡੀ ਭੈਣ ਕੁਲਵੰਤ ਕੌਰ ਨੂੰ ਇਨਸਾਫ ਨਹੀਂ ਮਿਲ ਜਾਂਦਾ ਤੇ ਦੋਸ਼ੀ ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਕਰਵਾ ਦਿੰਦੇ। ਤੇ ਬਾਕੀ ਮੈਂ ਇੱਕ ਵਾਰ ਫਿਰ ਤੋਂ ਸਾਡੇ ਜਿਹੜੇ ਮਈ ਦਿਵਸ ਦੇ ਸ਼ਹੀਦ ਆ ਉਹਨਾਂ ਨੂੰ ਵਿਦ ਰਿਸਪੈਕਟ ਅਸੀਂ ਸ਼ਰਧਾਂਜਲੀ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭੈਣ ਕੁਲਵੰਤ ਕੌਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।